ਇਦਾਂ ਦੇ ਦੁਪੱਟੇ 175 ਰੁਪਏ ਹੋਲਸੇਲ ਮਿਲਦੇ ਆ, 250-300 ਦਾ ਬਾਜ਼ਾਰ ਹੈ।
ਹੂੰ
ਆ Babe Di Hatti ਨੇ 50,000 ਰੁਪਏ ਕਰਤੇ ਆ ਜੀ। ਆ ਜਿਹੜਾ ਬਾਜ਼ਾਰ 'ਚ ਕੋਈ ਦਿੰਦਾ 500 ਦਾ ਤਿੰਨ, ਕੋਈ ਦਿੰਦਾ ਚਾਰ, ਬਾਬੇ ਹੱਟੀ ਤੇ ਮਿਲੂਗਾ ਕੱਪੜਾ 5 ਮੀਟਰ ਤੇ ਮਿਲੂਗਾ 100 ਰੁਪਏ ਦਾ ਸੂਟ।
ਹੂੰ ਹੂੰ ਦੇਖੋ
ਪੂਰੇ ਪੰਜਾਬ ਦੀ ਗਰੰਟੀ। ਬਾਜ਼ਾਰਾਂ 'ਚ ਇਹੀ ਸੂਟ 250-250 ਰੁਪਏ ਮਿਲਦਾ, ਅਸੀਂ 125 ਰੁਪਏ ਨੂੰ ਸੂਟ ਦੇ ਦਿੰਦੇ ਆ।
ਆ ਦੇਖੋ, ਜਿੰਨਾ ਮਰਜ਼ੀ ਲੈ ਜਾਓ। 5 5 5।
125 ਰੁਪਏ ਸੂਟ ਭਾਜੀ, ਪਿਓਰ ਗਿਜ਼ਾ ਕੋਟਨ ਕੱਪੜਾ, ਪਿਓਰ ਓਰੀਜਨਲ ਪ੍ਰਿੰਟ ਦੇ ਵਿੱਚ।
ਹਾਂਜੀ,
ਆਹ ਲੋ ਜੀ, 1000 ਰੁਪਏ ਦੇ ਚਾਰ ਸੂਟ ਭਾਜੀ।
250 ਰੁਪਏ ਦਾ ਸੂਟ ਪੈ। ਆਹ ਵਾਲੀ ਡਰੈਸ 4000 ਰੁਪਏ ਦੀ ਬਾਜ਼ਾਰ 'ਚ, ਇੱਥੋਂ ਮਿਲਣੀ ਸਿਰਫ 400 'ਚ।
ਆ 2500 ਰੁਪਏ ਕਿਰਾਏ ਤੇ ਮਿਲਦੀ ਹੈ ਡਰੈਸ ਬਾਜ਼ਾਰ 'ਚ, 3000 3500 ਦੀ ਦੁਕਾਨਦਾਰ ਨੂੰ ਆਉਂਦੀ ਹੈ।
ਹੂੰ ਹੂੰ ਦੇਖੋ, ਆਹ ਵਾਲੀ
ਅਸੀਂ 500 ਦੀ ਦੇ ਰਹੇ ਹਾਂ, ਲੈ ਜਾਓ ਆਪਣੀ ਲੈ ਜਾਓ। ਇਹ ਵੀ ਲਹਿੰਗੇ ਭਾਜੀ 6-600 ਰੁਪਏ ਕੀਤੇ ਹੋਏ ਆ।
ਬਾਜ਼ਾਰ 'ਚ ਰੈਂਟ 3-3000 ਆ, 6-6000 ਦਾ ਲਹਿੰਗਾ ਵਿਕਦਾ, ਪਰ ਇੱਥੇ ਆ ਜਾਓ ਸਿਰਫ 600 ਰੁਪਏ 'ਚ ਲਹਿੰਗਾ ਲੈ ਜਾਓ।
ਆ 600 ਰੁਪਏ ਦੇ ਲਹਿੰਗਾ ਦੇ ਰਹੇ ਆ ਭਾਜੀ ਵੈਲਵਟ ਦਾ, ਸੁਪਰ ਡੂਪਰ ਹਿੱਟ ਆਰਟੀਕਲ, ਇੱਕ ਨੰਬਰ ਚੀਜ਼।
ਆਹ
ਆ ਲੋ ਜੀ, 600 ਰੁਪਏ ਦੋ ਲੈ ਜਾਓ ਜੀ।
ਹੂੰ
ਓਰੀਜਨਲ ਜਾਮ ਦਾ ਸੂਟ, ਚੁੰਨੀ ਫੁੱਲ ਪਿਓਰ ਦੀ ਤੇ ਪੂਰੇ ਪੰਜਾਬ ਦਾ ਰੇਟ ਆ 750, ਬਾਬੇ ਰੇਟ ਦੇ 800 ਦੇ ਦੋ।
ਹੂੰ
ਫੁੱਲ ਹੈਵੀ ਦੁਪੱਟੇ, 15-1500 ਦੇ ਸੂਟ 500 ਰੁਪਏ ਕਰਤੇ। ਆ ਲੋ ਜੀ, Babe Di Hatti ਦੇ ਐਦਾਂ ਦੇ ਫੈਂਸੀ ਸੂਟ ਜਿਹੜੇ ਬਾਜ਼ਾਰਾਂ 'ਚ ਭੈਣਾਂ ਭਰਾ 12-12 15-1500 ਨੂੰ ਲੈ ਕੇ ਆਉਂਦੇ ਆ। ਲੋ ਜੀ, ਬਾਬੇ ਰੇਟ ਤੋਂ ਲੈ ਜਾਓ, 1200 ਰੁਪਏ ਦੇ ਦੋ ਲੈ ਜਾਓ।
600 ਰੁਪਏ 'ਚ।
ਔਰ ਬ੍ਰਾਂਡਡ ਮਿਲਾਂ ਦੇ ਬ੍ਰਾਂਡਡ ਕੱਪੜੇ। ਆ ਲੋ ਜੀ, ਆ ਪੀਸ ਦੇਖੋ, ਦੁਪੱਟੇ ਫੁੱਲ ਪਿਓਰ ਦੇ ਆਣਗੇ, ਐਦਾਂ ਦੀਆਂ ਬ੍ਰਾਂਡਡ ਕਢਾਈਆਂ, ਬ੍ਰਾਂਡਡ ਡਿਜ਼ਾਈਨ। ਆ ਚੱਕੋ 700 ਰੁਪਏ। ਚੀਜ਼ ਦੇਖੋ ਬਣੀ ਹੋਈ।
ਦੇਖੋ
ਆ ਲੋ ਜੀ, ਦੁਪੱਟਾ ਨਾਲ ਡਿਜ਼ਾਈਨਰ, ਉਹ ਵੀ ਡਿਜੀਟਲ ਗੰਗਾ ਦਾ ਪੀਸ ਜਿਹੜਾ ਬਾਜ਼ਾਰ 'ਚ 22-2300 ਦਾ, Babe Di Hatti ਦੇ 1800 ਰੁਪਏ ਦੇ ਦੋ ਜੇ।
ਜੀ, ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣਾ, ਦਾਜ ਬਰੀ ਲੈਣਾ, ਦੇਣ ਲੈਣੇ ਲੈਣਾ ਤੇ ਲੈ ਜਾਓ ਆ ਕੇ। ਜਿਹੜਾ ਤੁਸੀਂ 50,000 ਦਾ ਕੱਪੜਾ ਬਾਜ਼ਾਰ 'ਚ ਲੈਣਾ, Babe Di Hatti ਨੇ 15,000 'ਚ ਦੇ ਦੇਣਾ।
ਹੈਵੀ ਸੂਟ ਭੈਣ ਮੇਰੀ ਨੂੰ ਚਾਹੀਦਾ ਹੁੰਦਾ ਰੈੱਡ ਕਲਰ ਦਾ, ਪੂਰਾ ਕੱਢਿਆ ਤੇ ਲੱਦਿਆ ਹੋਇਆ ਸੂਟ। ਆ ਦੇਖੋ ਭਾਜੀ, ਆ ਪੀਸ ਦੇਖ ਲਓ, 3000 3500 4000 ਦਾ ਵਿਕ ਜਾਂਦਾ ਬਾਜ਼ਾਰ 'ਚ, ਅਸੀਂ 600 ਰੁਪਏ ਦਾ ਦਿੱਤਾ।
ਹਾਂਜੀ ਜੀ। ਹੂੰ
ਆ 2200 ਰੁਪਏ ਦਾ ਸੂਟ ਆ ਭਾਜੀ, ਸ਼ਹਿਰ ਜਿੱਥੇ ਮਰਜ਼ੀ ਘੁੰਮ ਲਓ।
ਹੂੰ
ਠੀਕ ਹੈ ਜੀ, ਬਾਬੇ ਨੇ 900 ਰੁਪਏ ਦਾ ਜੀ।
ਦੁਪੱਟਾ ਦੇਖੋ ਕਿੰਨਾ ਸੋਹਣਾ ਨਾਲ ਹਨਾ, ਫਰੀ ਦੇ ਭਾ।
ਓਰੀਜਨਲ 9500 ਰੁਪਏ ਦਾ ਸੂਟ ਹੈ ਜੀ।
ਹਾਂਜੀ।
ਆਹ ਦੇਖੋ ਦੁਪੱਟਾ ਇਹਦਾ ਓਰੀਜਨਲ ਕਲਕੱਤੇ ਦਾ ਪੀਸ। ਚੱਕੋ ਭਾਜੀ 2200 ਰੁਪਏ 'ਚ।
ਹੂੰ ਆ ਲਓ।
ਆ ਪੀਸ ਚੈੱਕ ਕਰ ਲਓ, ਚੀਜ਼ ਦੇਖ ਲਓ ਬਣੀ ਹੋਈ ਆ, ਦੁਪੱਟਾ ਦੇਖ ਲਓ ਭਾਜੀ।
ਹਾਂਜੀ।
3200 ਰੁਪਏ ਦਾ ਸੂਟ ਦਾਂਗੇ ਭਾਜੀ। ਆ ਜਿਹੜਾ ਬਾਜ਼ਾਰ 'ਚ ਕੋਈ ਦਿੰਦਾ 500 ਦਾ ਤਿੰਨ, ਕੋਈ ਦਿੰਦਾ ਚਾਰ, ਬਾਬੇ ਤੇ ਮਿਲੂਗਾ ਕੱਪੜਾ 5 ਮੀਟਰ ਤੇ ਮਿਲੂਗਾ 100 ਰੁਪਏ ਦਾ ਸੂਟ।
ਹੂੰ ਹੂੰ
ਪੂਰੇ ਪੰਜਾਬ 'ਚ ਇਹਦੀ ਵੀ ਗਾਰੰਟੀ ਹੈ ਭਾਜੀ। ਅਸੀਂ ਤਾਂ ਬੰਦ ਕਰ ਰਹੇ ਹਾਂ, ਜਾਂਦੀ ਕਿ ਵੱਡਾ ਫਾਇਦਾ ਕਰ ਰਹੇ ਹਾਂ।
ਹੂੰ
ਅਸੀਂ ਦਾਂਗੇ 125 ਰੁਪਏ ਦਾ। ਆਪਣੇ ਭੈਣਾਂ ਭਰਾਵਾਂ ਨੂੰ 375 ਦਾ ਸੂਟ 800 ਦੇ ਚਾਰ, ਕੱਪੜਾ ਪਿਓਰ ਓਰੀਜਨਲ ਪ੍ਰਿੰਟ ਦੇ ਵਿੱਚ।
ਹਾਂਜੀ।
ਆਹ ਲੋ ਜੀ, 1000 ਰੁਪਏ ਦੇ ਚਾਰ ਸੂਟ ਭਾਜੀ। ਆਹ ਲੋ ਜੀ,
ਫੁੱਲ ਗਾਰੰਟੀ ਦਿੰਦੇ ਆ, ਜੇ ਕੋਈ ਤੁਹਾਨੂੰ 250 ਦਾ ਸੂਟ ਦੇ ਜਵੇ ਪਟਿਆਲਾ ਸ਼ਾਹੀ ਸਲਵਾਰ ਦੇ ਨਾਲ।
ਬਾਬੇ ਰੇਟ ਦੇ ਐਦਾਂ ਦੇ ਦੁਪੱਟੇ ਆ ਦੇਖੋ, ਫੁੱਲ ਹੈਵੀ ਦੁਪੱਟੇ, 15-1500 ਦੇ ਸੂਟ 500 ਰੁਪਏ ਕਰਤੇ। 1195 ਰੁਪਏ ਦਾ ਸੂਟ ਆਪਾਂ ਇੱਕ ਨਾ ਇੱਕ ਫ੍ਰੀ ਕਰਤਾ। ਲੋ ਜੀ, 1200 ਦੇ ਦੋ। ਓਰੀਜਨਲ ਜਾਮ ਦਾ ਸੂਟ, ਚੁੰਨੀ ਫੁੱਲ ਪਿਓਰ ਦੀ ਤੇ ਪੂਰੇ ਪੰਜਾਬ ਦਾ ਰੇਟ ਆ 750, ਬਾਬੇ ਰੇਟ ਦੇ 800 ਦੇ ਦੋ।
ਹੂੰ
800 ਰੁਪਏ ਦੇ ਦੋ ਭਾਜੀ, 800 ਦੇ ਦੋ ਦੇ ਰਹੇ ਆ ਜੀ।
ਦੁਪੱਟਾ ਨਾਲ।
ਆਪਣਾ ਸੂਟ ਤਿਆਰ ਕਰਾਉਣਾ ਹੋਵੇ ਨਾ ਕਿਸੇ ਨੇ ਡਿਜ਼ਾਈਨਰ ਬੁਟੀਕ ਤੋਂ, ਤੇ ਐਦਾਂ ਦੇ ਦੁਪੱਟੇ 175 ਰੁਪਏ ਹੋਲਸੇਲ ਮਿਲਦੇ ਆ, 250-300 ਦਾ ਬਾਜ਼ਾਰ ਹੈ।
ਹਾਂਜੀ। ਹੂੰ
ਆ Babe Di Hatti ਨੇ 50,000 ਰੁਪਏ ਕਰਤੇ ਆ ਜੀ। ਚੱਕੋ,
50 ਰੁਪਏ ਦਾ ਰੁਮਾਲ ਨਹੀਂ ਮਿਲਦਾ ਜੀ ਬਾਜ਼ਾਰ 'ਚ।
50 ਰੁਪਏ ਦਾ ਦੁਪੱਟਾ ਦੇ ਰਿਹਾ ਭਾਜੀ, ਦੁਪੱਟਾ ਸੁਪਰ ਡੂਪਰ ਹਿੱਟ ਆਰਟੀਕਲ, ਇੱਕ ਨੰਬਰ ਚੀਜ਼।
ਆ ਲੋ ਜੀ, 600 ਰੁਪਏ ਦੋ ਲੈ ਜਾਓ ਜੀ। ਭੈਣਾਂ ਭਰਾਵਾਂ ਵਾਸਤੇ ਦੁਪੱਟਾ ਨਾਲ ਆਊ ਪਿਓਰ ਦਾ 350 ਰੁਪਏ ਦਾ ਸੂਟ ਜੀ।
ਆ ਚੱਕ ਲਓ ਜੀ, ਕਢਾਈਆਂ ਕੱਢੇ ਸੂਟ ਦੇ ਰਹੇ ਆ।
ਓਮ ਸ਼ੇਪ ਹੈ ਬ੍ਰਾਂਡ ਤੇ ਬਾਬੇ ਦੀ ਤੇ ਮਿਲੂਗਾ ਸਿਰਫ 395 ਰੁਪਏ ਚ ਸੂਟ ਲੈ ਜਾਓ ਜੀ।
ਦੇਖੋ।
ਚੁੰਨੀ ਪਿਓਰ ਦੀ ਕੈਮਰਿਕ ਦਾ ਸੂਟ।
ਹਾਂਜੀ,
ਆ ਚੱਕੋ ਬਾਬੇ ਦੀ ਹੱਟੀ ਤੇ 600 ਦੇ ਦੋ।
ਦੇਖੋ ਰੰਗ ਕਿੰਨੇ ਸੋਹਣੇ ਆ ਨਾਲ।
ਆ ਲੋ 600 ਰੁਪਏ ਦੋ ਲੋ ਜੀ ਦੋ। ਪ੍ਰਿੰਟਡ ਪਟਿਆਲਾ ਸਲਵਾਰ। ਆ ਲੋ ਜੀ, ਇੱਕ ਤੋਂ ਇੱਕ ਰੰਗ, ਇੱਕ ਤੋਂ ਇੱਕ ਡਿਜ਼ਾਈਨ, 600 ਦੇ ਦੋ ਲੈ ਜਾਓ ਜੀ ਬਾਬੇ ਦੀ ਹੱਟੀ ਤੋਂ। ਜਿਹੜੇ ਬਾਜ਼ਾਰਾਂ 'ਚ ਭੈਣਾਂ ਭਰਾ 12 12 15 1500 ਨੂੰ ਲੈ ਕੇ ਆਉਂਦੇ ਆ, ਲੋ ਜੀ ਬਾਬੇ ਦੀ ਹੱਟੀ ਤੋਂ ਲੈ ਜਾਓ, 1200 ਰੁਪਏ ਦੇ ਦੋ ਲੈ ਜਾਓ।
600 ਰੁਪਏ ਚ।
ਜਿਹੜੀਆਂ ਤੁਸੀਂ ਸ਼ੋਰੂਮਾਂ 'ਚ ਜਾ ਕੇ ਲੈਨੇ ਹੋ 22 2200, 25 2500 ਨੂੰ ਸੂਟ, ਡਿਜੀਟਲ ਗੰਗਾ ਦਾ ਪੀਸ ਜਿਹੜਾ ਬਾਜ਼ਾਰ 'ਚ 22 2300 ਦਾ, ਬਾਬੇ ਦੀ ਹੱਟੀ ਤੇ 1800 ਰੁਪਏ ਦੇ ਦੋ ਜੇ।
ਦੇਖੋ ਮਲਾਈ ਵਰਗਾ ਸੂਟ ਆ, 900 ਰੁਪਏ ਚ ਕਰਤਾ।
2200 2500 ਰੁਪਏ ਨੂੰ ਭਾਜੀ ਸੂਟ ਵਿਕਦਾ ਬਾਜ਼ਾਰ 'ਚ, 1800 ਦੇ ਦੋ ਕਰਤੇ। ਆ ਲੋ ਜੀ, 900 ਰੁਪਏ ਦਾ ਜੈਪੁਰ ਵਾਲਾ ਸੂਟ ਬਾਬੇ ਦੀ ਹੱਟੀ ਤੇ ਹੋ ਗਿਆ ਸਿਰਫ 800 ਰੁਪਏ ਦੇ ਦੋ। ਆ ਫੋਟੋ ਵਾਲਾ ਡਿਜ਼ਾਈਨ ਬਾਜ਼ਾਰ 'ਚ ਆਹ ਫੋਟੋ ਦਿਖਾ ਕੇ 1500 ਦਾ ਹੋ ਜਾਂਦਾ, ਅਸੀਂ 600 ਰੁਪਏ ਲਾਤਾ, ਲੈ ਜਾਓ।
ਹਾਂਜੀ, ਕਢਾਈਆਂ ਵਾਲੇ ਸੂਟ ਆ, ਪਹੁੰਚਿਆਂ ਦੇ ਕੰਮ, ਬਾਹਾਂ ਦੇ ਕੰਮ, ਫਰੰਟ ਸਾਰਾ ਹੈਵੀ ਬੁਟੀਕ ਵਾਲਾ ਸੂਟ 600 ਰੁਪਏ ਚ।
ਆਹ ਦੇਖੋ ਭਾਜੀ, ਠੀਕ ਆ ਜੀ। ਵੱਡੇ ਵੱਡੇ ਦੁਕਾਨਦਾਰ ਚੈਲੰਜ ਕਰਦੇ ਆ, ਸਾਡਾ ਕਿਸੇ ਨਾਲ ਕੰਪੀਟੀਸ਼ਨ ਕੋਈ ਨਹੀਂ, ਅਸੀਂ ਤਾਂ ਕੰਮ ਹੀ ਨਹੀਂ ਕਰਨਾ, ਅਸੀਂ 600 ਨੂੰ ਦੇ ਦਿੱਤਾ।
ਹਾਂਜੀ। ਇਹ ਦੇਖੋ, ਇਹ ਮਿਲਣਾ ਸਿਰਫ ਉਹਨੂੰ ਆ ਜਿਹੜਾ ਪਹਿਲਾਂ ਆ ਕੇ ਲੈ ਗਿਆ। ਜੋ ਹੈਗਾ ਚੱਕ ਲਿਓ।
ਆਹ ਦੇਖੋ ਪੀਸ ਜਰਾ, ਚੀਜ਼ ਦੇਖੋ ਬਣੀ ਹੋਈ। ਆਹ 600 ਰੁਪਏ 'ਚ ਪੂਰੇ ਪੰਜਾਬ 'ਚ ਪੀਸ ਹੈ ਨੀਗਾ। ਇੱਕ ਮਿੰਟ, ਇੱਕ ਮਿੰਟ ਭੈਣ ਜੀ, ਇੱਕ ਮਿੰਟ, ਲੜੋ ਨਾ, ਲੜੋ ਨਾ। ਆਹ ਦੇਖੋ, ਆਹ ਦੇਖੋ ਦੁਪੱਟਾ।
2000 ਦਾ ਸੂਟ ਆ ਇਹ, 2000 ਦਾ ਸੂਟ।
ਇਹ ਬਾਜ਼ਾਰਾਂ 'ਚ, ਸ਼ੋਰੂਮਾਂ 'ਚ, ਤੁਸੀਂ ਕਿਹੜੇ ਮਰਜ਼ੀ ਸ਼ਹਿਰ ਚਲੇ ਜਾਓ ਭਾਜੀ, 1500 ਦਾ ਪੀਸ ਆ, 600 ਰੁਪਏ ਕੀਤਾ ਹੋਇਆ। ਪੀਸ ਦੇਖੋ, ਕੰਮ ਦੇਖੋ, ਕਢਾਈ ਦੇਖੋ, 600 ਰੁਪਏ ਪੂਰੇ ਪੰਜਾਬ 'ਚ ਬਾਬੇ ਦੀ ਹੱਟੀ ਦੇ। ਤੇ ਕੱਪੜੇ ਦਾ ਨਾਮ ਵੀ ਚੋਕਲੇਟ ਹੈ। ਇਹ ਸਭ ਤੋਂ ਪਹਿਲਾਂ ਲਾਂਚ ਬਾਬੇ ਦੀ ਹੱਟੀ ਨੇ ਕੀਤਾ ਚੋਕਲੇਟ ਕੱਪੜਾ, ਤੇ ਬਾਜ਼ਾਰ 'ਚ ਅੱਜ ਵੀ ਹੋਲਸੇਲ ਰੇਟ 900 ਰੁਪਈਆ, ਅਸੀਂ 600 ਰੁਪਏ ਨੂੰ ਦੇ ਰਹੇ ਹਾਂ ਜੀ।
ਹਾਂਜੀ ਹਾਂਜੀ, ਚੱਕ ਲਓ।
ਆ 2200 ਰੁਪਏ ਦਾ ਸੂਟ ਆ ਭਾਜੀ, ਸ਼ਹਿਰ ਜਿੱਥੇ ਮਰਜ਼ੀ ਘੁੰਮ ਲਓ। ਠੀਕ ਹੈ ਜੀ, ਬਾਬੇ ਦੀ ਹੱਟੀ ਨੇ 900 ਰੁਪਏ ਦਾ ਜੀ। ਆਹ ਦੇਖੋ, ਪੂਰਾ ਹਾਰ ਆਪਾਂ ਗਲੇ ਦਾ ਹੈਂਡ ਵਰਕ ਦੀ ਕਰਤਾ। ਆਹ ਚੱਕੋ 600 ਰੁਪਏ ਸੂਟ, 700 ਰੁਪਏ 'ਚ ਭਾਜੀ।
ਹਾਂਜੀ, ਕਿੰਨੇ ਦਾ ਸੂਟ ਹੈਗਾ? 2100 ਰੁਪਏ ਦਾ ਸੂਟ ਬਾਜ਼ਾਰ 'ਚ, ਇੱਥੇ 700 ਦੇ ਵਿੱਚ
ਇੱਕ ਤੋਂ ਇੱਕ ਡਿਜ਼ਾਈਨ ਆ ਦੇਖੋ, 700 ਰੁਪਏ 'ਚ ਸੂਟ। ਐਦਾਂ ਦੇ ਪੀਸ ਕਿਸੇ ਨੇ ਨਹੀਂ ਦੇਣੇ 600 ਰੁਪਏ 'ਚ ਭਾਜੀ। ਐਦਾਂ ਦੇ ਸ਼ੋਰੂਮਾਂ ਦੇ ਪੀਸ ਆ ਦੇਖੋ, 22 2200 ਵਾਲੇ 900 ਰੁਪਏ ਭਾਜੀ। ਐਦਾਂ ਦੇ ਸੂਟ 700-700 ਰੁਪਏ ਦੇ ਦਾਂਗੇ। ਆਹ ਪੀਸ ਕਿਸੇ ਨੇ 600 ਦਾ ਨਹੀਂ ਦੇਣਾ। ਆਹ ਲੋ ਭਾਜੀ, ਓਰੀਜਨਲ 9500 ਰੁਪਏ ਦਾ ਸੂਟ ਹੈ ਜੀ।
ਨਹੀਂ ਹੈਗੇ, ਫਰੀ ਦੇ ਭਾਅ। ਹਾਂਜੀ।
ਆਹ ਦੇਖੋ ਦੁਪੱਟਾ ਇਹਦਾ ਓਰੀਜਨਲ ਕਲਕੱਤੇ ਦਾ ਪੀਸ। ਚੱਕੋ ਭਾਜੀ 2200 ਰੁਪਏ 'ਚ।
ਆ ਲਓ।
ਆਹ ਪੀਸ ਚੈੱਕ ਕਰ ਲਓ, ਚੀਜ਼ ਦੇਖ ਲਓ ਬਣੀ ਹੋਈ ਆ, ਦੁਪੱਟਾ ਦੇਖ ਲਓ ਭਾਜੀ।
ਹਾਂਜੀ
3200 ਰੁਪਏ ਦਾ ਸੂਟ ਦਾਂਗੇ ਭਾਜੀ। ਆਹ ਚੱਕੋ ਭਾਜੀ, 2800 ਰੁਪਏ ਦਾ ਸੂਟ ਹੈ। ਆ ਲਓ ਬਾਬੇ ਦੀ ਹੱਟੀ ਤੋਂ 700 ਰੁਪਏ 'ਚ ਲੈ ਜਾਓ। ਸੁਪਰ ਡੂਪਰ ਹਿੱਟ ਡਿਜ਼ਾਈਨ ਹੈ, ਇੱਕ ਤੋਂ ਇੱਕ ਆਰਟੀਕਲ ਹੈ। ਰੇਟ ਦਾਂਗੇ ਸਿਰਫ ਤੇ ਸਿਰਫ ਭਾਜੀ 600 ਰੁਪਏ। ਹੈਵੀ ਸੂਟ ਭੈਣ ਮੇਰੀ ਨੂੰ ਚਾਹੀਦਾ ਹੁੰਦਾ ਰੈੱਡ ਕਲਰ ਦਾ, ਪੂਰਾ ਕੱਢਿਆ ਤੇ ਲੱਦਿਆ ਹੋਇਆ ਸੂਟ। ਆਹ ਦੇਖੋ ਭਾਜੀ, ਆਹ ਪੀਸ ਦੇਖ ਲਓ, 3000, 3500, 4000 ਦਾ ਵਿਕ ਜਾਂਦਾ ਬਾਜ਼ਾਰ 'ਚ, ਅਸੀਂ 600 ਰੁਪਏ ਦਾ ਦਿੱਤਾ।
ਹਾਂਜੀ ਜੀ।
ਕੰਮ ਦੇਖੋ ਕੀਤਾ ਹੋਇਆ।
ਠੀਕ ਹੈ ਜੀ। ਆ 9300 ਰੁਪਏ ਦਾ ਸੂਟ ਆ, ਹੁਣ ਜਿਹਨੇ ਲੈਣਾ 3200 ਚ ਲੈ ਜਾਓ। ਹੈਵੀ ਲਹਿੰਗੇ ਭਾਜੀ 6-600 ਰੁਪਏ ਕੀਤੇ ਹੋਏ ਆ।
ਬਾਜ਼ਾਰ 'ਚ ਰੈਂਟ 3-3 ਹਜ਼ਾਰ ਆ, 6-6 ਹਜ਼ਾਰ ਦਾ ਲਹਿੰਗਾ ਵਿਕਦਾ, ਪਰ ਇੱਥੇ ਆ ਜਾਓ, ਸਿਰਫ 600 ਰੁਪਏ 'ਚ ਲਹਿੰਗਾ ਲੈ ਜਾਓ।
ਆ 600 ਰੁਪਏ ਦੇ ਲਹਿੰਗਾ ਦੇ ਰਹੇ ਆ ਭਾਜੀ ਵੈਲਵਟ ਦਾ।
ਆ ਹੁਣ ਦੱਸੋ ਵੀ ਕਿਸੇ ਨੇ ਆਹ ਵਿਆਹਾਂ ਪਾਰਟੀਆਂ ਵਾਲੇ ਜਿਹੜੇ ਰੈੱਡ ਲਹਿੰਗੇ ਆ, ਕੋਈ 600 ਹੀ ਦੇ ਦੂ? 5000 ਦਾ ਕਿਰਾਇਆ ਆ, ਪਰ ਬਾਬੇ ਦੀ ਹੱਟੀ ਨੇ 600 ਰੁਪਏ 'ਚ ਕਰਤਾ ਲਹਿੰਗਾ।
ਐਦਾਂ ਦੀਆਂ ਡਰੈਸਾਂ ਭਾਜੀ, ਆਹ ਦੇਖੋ ਭਾਜੀ ਡਰੈਸਾਂ, ਆ 4-4000 ਰੁਪਏ ਡਰੈਸ ਮਿਲਦੀ ਆ, ਬਾਬੇ ਦੇ 500 ਰੁਪਏ ਦੀ ਆ।
ਆ ਲਓ,
ਚੱਕੋ ਭਾਜੀ, 400 ਰੁਪਏ ਡਰੈਸ ਲੈ ਜਾਓ।
ਆ 400 500 ਦੇ ਵਿੱਚ ਡਰੈਸਾਂ ਦੇਈ ਜਾਂਦੇ ਆ।
ਆ 2500 ਰੁਪਏ ਕਿਰਾਏ ਤੇ ਮਿਲਦੀ ਆ ਡਰੈਸ ਬਾਜ਼ਾਰ 'ਚ, 3000 3500 ਦੀ ਦੁਕਾਨਦਾਰ ਨੂੰ ਆਉਂਦੀ ਆ, ਅਸੀਂ 500 ਦੀ ਦੇ ਰਹੇ ਆ, ਲੈ ਜਾਓ ਆਪਣੀ ਲੈ ਜਾਓ।
ਹੂੰ ਹੂੰ ਦੇਖੋ, ਆਹ ਵਾਲੀ ਡਰੈਸ 4000 ਰੁਪਏ ਦੀ ਬਾਜ਼ਾਰ 'ਚ, ਇੱਥੋਂ ਮਿਲਣੀ ਸਿਰਫ 400 'ਚ।
ਇੱਧਰ ਭਾਜੀ ਆ ਚੀਜ਼ ਦੇਖੋ ਬਣੀ ਹੋਈ, ਸ਼ੋਰੂਮਾਂ 'ਚ 95 9500 ਰੁਪਏ ਦੀ ਹੈ, ਗੱਲਾਂ ਨਹੀਂ ਕਰਦੇ ਆ ਭੈਣ ਭਰਾ ਦੂਰੋਂ ਦੂਰੋਂ ਆਏ ਆ, 500 ਰੁਪਏ ਪੀਸ ਦੇ ਰਹੇ ਆ, ਲੈ ਜਾਓ।
ਹਾਂਜੀ, ਦੇਖੋ, ਇਹ ਵੀ 500 ਰੁਪਏ ਦੇ ਵਿੱਚ ਦੇ ਦੇਣੀ ਆ।
ਆਹ ਦੇਖੋ ਭਾਜੀ ਪੀਸ ਦੇਖੋ ਤੁਸੀਂ, ਹੈਂਡ ਵਰਕ ਦੇ ਨਾਲ ਹੈ, 500 ਰੁਪਏ ਦਾ ਪੀਸ ਦੇ ਰਹੇ ਆ ਭਾਜੀ। ਆ ਦੇਖੋ ਬਾਜ਼ਾਰਾਂ 'ਚ ਇਹੀ ਸੂਟ 250-250 ਰੁਪਏ ਮਿਲਦਾ, ਅਸੀਂ 125 ਰੁਪਏ ਨੂੰ ਸੂਟ ਦੇ ਦਿੰਦੇ ਆ,
ਆਹ ਦੇਖੋ, ਜਿੰਨਾ ਮਰਜ਼ੀ ਲੈ ਜਾਓ, 5-500 ਵਾਲੇ 125 ਚ ਸੂਟ।
125 ਰੁਪਏ ਸੂਟ ਭਾਜੀ।
ਸੋ ਛੇਤੀ ਪਹੁੰਚ ਜਾਓ ਬਾਬੇ ਦੀ ਹੱਟੀ, JAMSHER KHAS ਐਡਰੈਸ ਹੈਗਾ, ਫੋਨ ਕਰ ਸਕਦੇ ਹੋ ਆਉਣ ਤੋਂ ਪਹਿਲਾਂ।